ਹੰਸ ਰਾਜ ਹੰਸ ਮੁਰਦਾਬਾਦ।
ਕਿਸਾਨਾਂ ਨੂੰ ਗੱਦਾਰ ਕਹਿਣ ਵਾਲਾ ਮੁਰਦਾਬਾਦ।
ਬਾਈ ਜੀ, ਜਿਹੜੀ ਕਿ ਕਿਸਾਨ ਦੇ ਉੱਤੇ ਗੱਡੀ ਚੜਾਈ ਗਈ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਹੰਸਰਾਜ ਹੰਸ ਨੇ ਕਿਸਾਨਾਂ ਦੇ ਕਾਫਲੇ ਦੇ ਵਿੱਚ ਦੀ ਕਿਸਾਨ ਦੇ ਉੱਤੇ ਗੱਡੀ ਚੜਾਈ ਹੈ, ਇਹ ਤੁਹਾਡਾ ਕੀ ਕਹਿਣਾ?
ਇਹਦੇ ਬਾਰੇ ਸਰ, ਅੱਜ ਇਹਦਾ ਚਿਹਰਾ ਨੰਗਾ ਹੋ ਗਿਆ ਹੰਸਰਾਜ ਹੰਸ ਦਾ, ਜਿਹੜਾ ਲੋਕਾਂ ਨੂੰ ਬੇਵਕੂਫ ਬਣਾਉਂਦਾ, ਕਦੇ ਕਹਿੰਦਾ ਮੈਂ ਗਰੀਬ ਹਾਂ, ਕਦੇ ਮੈਂ ਮਜ਼ਦੂਰ ਦਾ ਮੁੰਡਾ। ਅੱਜ ਆ ਜੈਡ ਕੇ ਜਿਹੜਾ ਜ਼ਮੀਨ ਬਚਾਓ ਸੰਘਰਸ਼ ਕਮੇਟੀ ਵਾਲੇ ਅਸਲੀ ਮਜ਼ਦੂਰ, ਜਿਹੜੇ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਕਰਦੇ ਨੇ, ਅੱਜ ਉਸ ਬਦਮਾਸ਼ ਬੰਦੇ ਦੀ ਗੱਡੀ ਇਹਨਾਂ ਮਜ਼ਦੂਰਾਂ ਤੇ ਚੜ੍ਹੀ ਆ, ਜਿਹੜਾ ਲੋਕਾਂ ਨੂੰ ਕਹਿੰਦਾ ਵੀ ਹਾਂ ਮੈਂ ਬੜਾ ਸੰਤ ਹਾਂ, ਮੈਂ ਫਕੀਰ ਹਾਂ, ਮੈਂ ਮਜ਼ਦੂਰਾਂ ਦਾ ਮੁੰਡਾ ਆ। ਇਹਦਾ ਉਹ ਆਪਣਾ ਅੱਜ ਪਛਾਣ ਦੱਸ ਗਿਆ ਵੀ ਮੈਂ ਅੰਦਰ ਇਹਨਾਂ ਦੇ ਹਾਥੀ ਦੇ ਦੰਦ ਨੇ, ਦਿਖਾਉਣ ਨੂੰ ਹੋਰ ਨੇ ਤੇ ਜਿਹੜੇ ਖਾਣ ਵਾਲੇ ਹੋਰ ਨੇ। ਇਹ ਇਹਨਾਂ ਦਾ ਚੱਜ ਨੇ ਹੰਸਰਾਜ। ਇੱਥੇ ਆਉਣ ਦਾ ਮਤਲਬ ਜਦੋਂ ਸਾਰੇ ਰਸਤੇ ਸੀਲ ਨੇ, ਥਾਂ ਥਾਂ ਨਾਕੇ ਲੱਗੇ ਹੋਏ ਨੇ, ਇਹ ਕਿਸਾਨਾਂ ਦੇ ਵਿੱਚ ਆ ਕੇ ਭੜਕਾਹਟ ਪੈਦਾ ਕਰਕੇ ਇਹ ਆਪਣਾ ਸਿਆਸੀ ਲਾਹਾ ਲੈਣ ਨੂੰ ਫਿਰਦਾ ਜੀ। ਹੋਰ ਇਹਦੇ ਪਿੱਛੇ ਹੋਰ ਕੁਝ ਨਹੀਂ ਹੈ। ਪਰ ਲੋਕ ਹੁਣ ਪੰਜਾਬ ਦੇ ਕਿਸਾਨ ਮਜ਼ਦੂਰ ਸਿਆਣੇ ਨੇ, ਉਹਨਾਂ ਨੂੰ ਪਤਾ ਹੈ ਵੀ ਫਕੀਰ ਕੌਣ ਹੈ, ਅਮੀਰ ਕੌਣ ਹੈ। ਕਰੋੜਾਂ ਦਾ ਜਿਹੜਾ ਉੱਥੇ ਆਪਣਾ ਇਹਨੇ ਭਰ ਕੇ ਦਿੱਤਾ ਹੈ ਚੋਣ ਬੌਂਡ, ਤੇ ਉੱਥੇ ਪਤਾ ਲੱਗਦਾ ਵੀ ਇਹਦੇ ਕਿੰਨੇ ਕਰੋੜਾਂ ਰੁਪਏ ਦੀਆਂ, ਕਿੰਨੀਆਂ ਇਹਦੀਆਂ ਫੋਰਚੂਨਰ, ਕਿੰਨੀਆਂ ਇਹਦੀਆਂ ਵੱਡੀਆਂ ਵੱਡੀਆਂ ਗੱਡੀਆਂ ਨੇ। ਤੇ ਉਹ ਫਕੀਰ ਕਹਾਉਣ ਵਾਲਾ ਬੰਦਾ ਅੱਜ ਬੀਜੇਪੀ ਦੇ ਵਿੱਚ ਕਿਸਾਨਾਂ ਦੇ ਸੌਦੇ ਕਰਦਾ ਫਿਰਦਾ, ਮਜ਼ਦੂਰਾਂ ਦੇ ਸੌਦੇ ਕਰਦਾ ਫਿਰਦਾ, ਆਪਣੀ ਇੱਜ਼ਤ ਬਚਾਉਂਦਾ। ਇਹ ਜਿੱਦੀ ਉਹਦੀ ਪਰਸਨੈਲਿਟੀ ਸੀਗੀ, ਉੱਥੇ ਰਹਿੰਦਾ ਉਹ, ਉਹਦੀ ਲੋਕ ਇੱਜ਼ਤ ਕਰਦੇ ਸੀ। ਅੱਜ ਇਹਨੂੰ ਪਤਾ ਲੱਗ ਗਿਆ ਵੀ ਹਾਂ ਮੇਰਾ ਵਿਰੋਧ ਹੈਗਾ ਏ, ਤੇ ਮੁੜ ਕੇ ਫਿਰ ਸਿੱਧੀਆਂ ਗੱਡੀਆਂ ਚੜਾਉਂਦਾ ਇਹ।
ਬਾਈ ਜੀ, ਜਿਹੜੀ ਕਿ ਕਿਸਾਨ ਦੇ ਉੱਤੇ ਗੱਡੀ ਚੜਾਈ ਗਈ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਹੰਸਰਾਜ ਹੰਸ ਨੇ ਕਿਸਾਨਾਂ ਦੇ ਕਾਫਲੇ ਦੇ ਵਿੱਚ ਦੀ ਕਿਸਾਨ ਦੇ ਉੱਤੇ ਗੱਡੀ ਚੜਾਈ ਹੈ, ਇਹ ਤੁਹਾਡਾ ਕੀ ਕਹਿਣਾ?
ਇਹਦੇ ਬਾਰੇ ਸਰ, ਅੱਜ ਇਹਦਾ ਚਿਹਰਾ ਨੰਗਾ ਹੋ ਗਿਆ ਹੰਸਰਾਜ ਹੰਸ ਦਾ, ਜਿਹੜਾ ਲੋਕਾਂ ਨੂੰ ਬੇਵਕੂਫ ਬਣਾਉਂਦਾ, ਕਦੇ ਕਹਿੰਦਾ ਮੈਂ ਗਰੀਬ ਹਾਂ, ਕਦੇ ਮੈਂ ਮਜ਼ਦੂਰ ਦਾ ਮੁੰਡਾ। ਅੱਜ ਆ ਜੈਡ ਕੇ ਜਿਹੜਾ ਜ਼ਮੀਨ ਬਚਾਓ ਸੰਘਰਸ਼ ਕਮੇਟੀ ਵਾਲੇ ਅਸਲੀ ਮਜ਼ਦੂਰ, ਜਿਹੜੇ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਕਰਦੇ ਨੇ, ਅੱਜ ਉਸ ਬਦਮਾਸ਼ ਬੰਦੇ ਦੀ ਗੱਡੀ ਇਹਨਾਂ ਮਜ਼ਦੂਰਾਂ ਤੇ ਚੜ੍ਹੀ ਆ, ਜਿਹੜਾ ਲੋਕਾਂ ਨੂੰ ਕਹਿੰਦਾ ਵੀ ਹਾਂ ਮੈਂ ਬੜਾ ਸੰਤ ਹਾਂ, ਮੈਂ ਫਕੀਰ ਹਾਂ, ਮੈਂ ਮਜ਼ਦੂਰਾਂ ਦਾ ਮੁੰਡਾ ਆ। ਇਹਦਾ ਉਹ ਆਪਣਾ ਅੱਜ ਪਛਾਣ ਦੱਸ ਗਿਆ ਵੀ ਮੈਂ ਅੰਦਰ ਇਹਨਾਂ ਦੇ ਹਾਥੀ ਦੇ ਦੰਦ ਨੇ, ਦਿਖਾਉਣ ਨੂੰ ਹੋਰ ਨੇ ਤੇ ਜਿਹੜੇ ਖਾਣ ਵਾਲੇ ਹੋਰ ਨੇ। ਇਹ ਇਹਨਾਂ ਦਾ ਚੱਜ ਨੇ ਹੰਸਰਾਜ। ਇੱਥੇ ਆਉਣ ਦਾ ਮਤਲਬ ਜਦੋਂ ਸਾਰੇ ਰਸਤੇ ਸੀਲ ਨੇ, ਥਾਂ ਥਾਂ ਨਾਕੇ ਲੱਗੇ ਹੋਏ ਨੇ, ਇਹ ਕਿਸਾਨਾਂ ਦੇ ਵਿੱਚ ਆ ਕੇ ਭੜਕਾਹਟ ਪੈਦਾ ਕਰਕੇ ਇਹ ਆਪਣਾ ਸਿਆਸੀ ਲਾਹਾ ਲੈਣ ਨੂੰ ਫਿਰਦਾ ਜੀ। ਹੋਰ ਇਹਦੇ ਪਿੱਛੇ ਹੋਰ ਕੁਝ ਨਹੀਂ ਹੈ। ਪਰ ਲੋਕ ਹੁਣ ਪੰਜਾਬ ਦੇ ਕਿਸਾਨ ਮਜ਼ਦੂਰ ਸਿਆਣੇ ਨੇ, ਉਹਨਾਂ ਨੂੰ ਪਤਾ ਹੈ ਵੀ ਫਕੀਰ ਕੌਣ ਹੈ, ਅਮੀਰ ਕੌਣ ਹੈ। ਕਰੋੜਾਂ ਦਾ ਜਿਹੜਾ ਉੱਥੇ ਆਪਣਾ ਇਹਨੇ ਭਰ ਕੇ ਦਿੱਤਾ ਹੈ ਚੋਣ ਬੌਂਡ, ਤੇ ਉੱਥੇ ਪਤਾ ਲੱਗਦਾ ਵੀ ਇਹਦੇ ਕਿੰਨੇ ਕਰੋੜਾਂ ਰੁਪਏ ਦੀਆਂ, ਕਿੰਨੀਆਂ ਇਹਦੀਆਂ ਫੋਰਚੂਨਰ, ਕਿੰਨੀਆਂ ਇਹਦੀਆਂ ਵੱਡੀਆਂ ਵੱਡੀਆਂ ਗੱਡੀਆਂ ਨੇ। ਤੇ ਉਹ ਫਕੀਰ ਕਹਾਉਣ ਵਾਲਾ ਬੰਦਾ ਅੱਜ ਬੀਜੇਪੀ ਦੇ ਵਿੱਚ ਕਿਸਾਨਾਂ ਦੇ ਸੌਦੇ ਕਰਦਾ ਫਿਰਦਾ, ਮਜ਼ਦੂਰਾਂ ਦੇ ਸੌਦੇ ਕਰਦਾ ਫਿਰਦਾ, ਆਪਣੀ ਇੱਜ਼ਤ ਬਚਾਉਂਦਾ। ਇਹ ਜਿੱਦੀ ਉਹਦੀ ਪਰਸਨੈਲਿਟੀ ਸੀਗੀ, ਉੱਥੇ ਰਹਿੰਦਾ ਉਹ, ਉਹਦੀ ਲੋਕ ਇੱਜ਼ਤ ਕਰਦੇ ਸੀ। ਅੱਜ ਇਹਨੂੰ ਪਤਾ ਲੱਗ ਗਿਆ ਵੀ ਹਾਂ ਮੇਰਾ ਵਿਰੋਧ ਹੈਗਾ ਏ, ਤੇ ਮੁੜ ਕੇ ਫਿਰ ਸਿੱਧੀਆਂ ਗੱਡੀਆਂ ਚੜਾਉਂਦਾ ਇਹ।